ਹਾਂਜੀ, ਕਿਵੇਂ ਹੋ ਬਾਈ ਸਾਰੇ? ਹੋਰ ਸਾਰੇ ਠੀਕ ਠਾਕ ਬਾਈ? ਸਭ ਦੇ ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਠਾਕ ਬਾਈ? ਲਓ ਬਾਈ, ਕਰੋ ਆਪਣੇ ਜੋੜੇ ਹੋਰ ਚੈੱਕ। ਇਹ ਕਬੂਤਰ ਹੈਗਾ ਆਪਣੇ ਵੱਡੇ ਚੀਨੇ ਦਾ। ਇਹ ਬਾਜੀ ਉੱਡੇ ਅੱਸੀ ਕਲਾਂ, ਤਿੰਨ ਬਾਜੀਆਂ ਉੱਡਿਆ ਇਹ। ਇੱਕ ਆਹ ਮੋਰ ਹੈ ਇਹਦੇ ਗੋਲ ਵਾਲੀ, ਇੱਕ ਆਹ ਸੀ, ਇੱਕ ਹੋਰ। ਤਿੰਨ ਬਾਜੀਆਂ ਉੱਡੇ ਆਪਣਾ ਕਬੂਤਰ ਇਹ। ਇੱਕ ਆਹ ਗੋਲ ਮੋਰ ਵੀ ਲੱਗੀ ਇਹਦੇ। ਠੀਕ ਆ ਬਾਈ। ਇਹ ਵੱਡੇ ਚੀਨੇ ਦਾ ਜਿਹੜਾ ਤੁਹਾਨੂੰ ਚਿੱਟੀਆਂ ਵਾਲਾ ਚੀਨਾ ਦਿਖਾਇਆ ਪਹਿਲਾਂ, ਇਹਦੀ ਭੈਣ ਚਾਰ ਬਾਜੀਆਂ ਉੱਡੀ ਆ, ਇਹ ਤਿੰਨ ਬਾਜੀਆਂ ਉੱਡਿਆ। ਪਹਿਲੀ ਬਾਜੀ ਪੂਰੇ ਵਧੀਆ ਦਿਨ 'ਚ ਜਿੱਤਿਆ ਇਹ। ਦੂਜੀ ਬਾਜੀ ਤੋਂ ਚਲਿਆ ਗਿਆ ਸੀ, ਪੁਰਾ ਚੱਲਦਾ ਸੀਗਾ। ਤੀਜੀ ਬਾਜੀ 'ਤੇ ਬਹਿ ਗਿਆ ਜੀ ਇਹ। ਉੱਦਣ ਆਪਾਂ ਸਾਂਭਿਆ ਸੀ ਗਰਮੀ ਨੂੰ, ਦਿਨ ਠੰਡਾ ਲੱਗ ਗਿਆ ਜੀ। ਲਾਲ ਚੀਨਾ ਕਬੂਤਰ ਕਰੋ ਚੈੱਕ। ਦੱਸਿਓ ਜ਼ਰੂਰ ਭਰਾ ਬਣ ਕੇ ਕਿਵੇਂ ਲੱਗਿਆ ਅਤੇ ਕਿਹੜਾ ਜੋੜਾ ਵਧੀਆ ਆ। ਇਹਦੀ ਕੰਨੀ ਟੁੱਟ ਗਈ ਸੀ, ਨਹੀਂ ਤਾਂ ਰੋਕਣਾ ਨਹੀਂ ਸੀ ਇਹ। ਫਰ ਤਾਂ ਅੰਦਰੋਂ ਤਾਂ ਹਜੇ ਵੀ ਨਹੀਂ ਝਾੜੇ। ਇਹ ਆਪਾਂ ਥੋੜ੍ਹੀ ਜਿਹੀ ਦਵਾਈ ਵਰਤੀ ਸੀ ਕਬੂਤਰਾਂ ਨੂੰ ਫਾਇਦੇ ਵਾਲੀ, ਅੰਦਰੋਂ ਤਾਂ ਫਰ ਝਾੜੇ ਨਹੀਂ ਇਹਨਾਂ ਨੇ ਹਜੇ। ਆਹ ਕਲੀਆਂ ਤਾਂ ਚਲੋ ਬੈਠਣ ਤੇ ਕਰਕੇ ਝਾੜੇ ਪੈ ਗਏ। ਦੱਸਿਓ ਜ਼ਰੂਰ ਬਾਈ ਕਿਵੇਂ ਲੱਗਿਆ। ਫਿੱਕਾ ਲਾਲ ਚੀਨਾ, ਚਿੱਟੀਆਂ ਅੱਖਾਂ ਦਾ। ਠੀਕ ਆ ਬਾਈ, ਕਰੋ ਚੈੱਕ ਇਹਦੇ ਪੰਜੇ। ਕਬੂਤਰੀ ਆਂਡਿਆਂ 'ਤੇ ਗਈ ਹੋਈ ਆ, ਪੰਜੇ ਚੈੱਕ ਕਰੋ ਇਹਦੇ। ਇਹ ਤੇ ਤਿੰਨ ਬਾਜੀਆਂ ਉੜੇ, ਇਹਦੀ ਭੈਣ ਚਾਰ ਬਾਜੀਆਂ ਉੱਡੀ ਆ, ਉਹਦਾ ਵੀ ਤੁਹਾਨੂੰ ਕਰਾਉਂਦੇ ਆ। ਆਹ ਪੁੰਜਾ ਪੂਰਾ ਇਹਦਾ। ਆ ਕਰੋ ਬਾਈ ਚੈੱਕ ਮਦੀਨ। ਆਹ ਮਦੀਨ ਲਾਈ ਆਪਾਂ ਇਹਦੇ ਨਾਲ, ਲਾਲ ਸਰੀ ਆ, ਚਿੱਟੀਆਂ ਅੱਖਾਂ ਦੀ। ਇਹ ਆਪਣੇ ਅੱਠ ਬਾਜੀਆਂ ਵਾਲਾ ਕਬੂਤਰ ਜਿਹੜਾ ਪੀਲੀਆਂ ਅੱਖਾਂ ਦਾ, ਲਾਲ ਲੌਂਗ ਵਾਲਾ, ਉਹਦੀ ਪੱਠੀ ਹੈ ਇਹ। ਆ ਕਰੋ ਚੈੱਕ ਪਰ, ਆਂਡਾ ਧਰਨ ਵਾਲਾ ਇਹਦਾ, ਜ਼ਿਆਦਾ ਧੱਕਾ ਨਹੀਂ ਕਰਦੇ ਇਹਦੇ ਨਾਲ। ਆ ਕਰੋ ਚੈੱਕ ਇਹਦੇ ਪੰਜੇ। ਇਹ ਆਪਣੇ ਅੱਠ ਬਾਜੀਆਂ ਵਾਲੇ ਦੀ ਪੱਠੀ ਆ, ਲਾਲ ਸਰੀ ਚਿੱਟੀਆਂ ਅੱਖਾਂ ਦੀ। ਲਓ ਜੀ, ਕਰੋ ਬਈ ਇੱਕ ਜੋੜਾ ਹੋਰ ਚੈੱਕ ਆਪਣਾ, ਲਾਲ ਚੀਨਾ ਕਬੂਤਰ ਖੱਟੀਆਂ ਅੱਖਾਂ ਦਾ। ਇਹ ਲੜੀ ਜੇ ਜਾਂਦੇ ਨੇ, ਇਹਦੀ ਅੱਖ ਭੰਨਤੀ ਕਬੂਤਰ ਨੇ। ਜਿੱਥੇ ਇਹਨੇ ਆਂਡੇ ਧਰੇ ਨੇ ਉੱਥੇ ਹੀ ਹੋਰ ਕਬੂਤਰ ਬਹਿੰਦੇ ਨੇ। ਇਹ ਬਾਪੂ ਗੁਰਦੇਵ ਘਣੀਆਂ ਜੀ ਵਾਲੇ ਵੱਡੇ ਦਾ ਪੱਠਾ, ਵੱਡੇ ਕਬੂਤਰ ਦਾ, ਲਾਲ ਚੀਨਾ ਸਾਰਾ। ਦੱਸਿਓ ਜ਼ਰੂਰ ਕਿਵੇਂ ਲੱਗੇ। ਇਹਦੇ ਬੱਚੇ ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ। ਛੋਟਾ ਜਿਹਾ ਪਿੰਡ ਹੋਵੇ, ਚਾਹੇ ਅੱਧਾ ਕਿਲੋਮੀਟਰ ਦੂਰ ਦੂਜਾ ਪਿੰਡ ਹੋਵੇ, ਚਾਹੇ ਕਿਲੋਮੀਟਰ ਦੂਰ ਹੋਵੇ, ਛੋਟੇ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ ਇਹ। ਇਹ ਆਪਣਾ ਟੌਪ ਕਬੂਤਰ ਆ, ਪੂਰਾ ਰਿਜ਼ਲਟ ਹੈ ਇਹਦਾ। ਪੰਜ ਚਾਰ ਸਾਲਾਂ ਤੋਂ, ਚਾਰ ਪੰਜ ਸਾਲਾਂ ਦਾ ਹੋ ਗਿਆ ਇਹ। ਇਹ ਵੱਡੇ ਕਬੂਤਰ ਦਾ ਪੱਠਾ, ਕਾਲੀ ਨੋਕ, ਗੂੜੀ ਭੂਰੀ ਜੀ, ਖੱਟੀਆਂ ਅੱਖਾਂ ਦਾ ਲਾਲ ਚੀਨਾ।
ਸਾਰਾ ਲਾਲ ਚੀਨਾ ਵਾ ਇੱਕ ਤੋਂ ਲੈ ਕੇ ਥੱਲੇ ਤੱਕ। ਆ ਕਰੋ ਚੈੱਕ ਪੰਜੇ ਇਹਦੇ। ਠੀਕ ਆ ਬਈ, ਆਪਾਂ ਤਾਂ ਪੰਜੇ ਪੁੰਜੇ ਦੇਖਦੇ ਨਹੀਂ, ਆਪਾਂ ਤਾਂ ਐਂ ਦੇਖਦੇ ਹਾਂ ਕਿਹੜਾ ਉੱਡਦਾ, ਕੀ ਕਹਿੰਦਾ, ਉੱਡ ਕੇ ਵੀ ਕੀ ਕਹਿੰਦਾ ਵਾ। ਠੀਕ ਆ ਬਈ, ਆ ਕਰੋ ਚੈੱਕ, ਜਿਹੜੀ ਇਹਦੇ ਨਾਲ ਕਬੂਤਰੀ ਲੱਗੀ ਆ, ਇਹ ਵੱਡੇ ਕਬੂਤਰ ਦੀ ਪੱਠੀ ਆ। ਜਿਹੜਾ ਦੂਜਾ ਆਪਣਾ ਮੇਨ ਵੱਡਾ ਕਬੂਤਰ ਇੱਕ, ਉਹਦੀ ਪੱਠੀ ਆ ਇਹ। ਇਹ ਪਿਓ ਧੀ ਦੀ ਆ। ਇਹ ਪਿਓਰ ਕਰਨ ਲਈ ਕਢਾਈ ਸੀ। ਆਹ ਦੇਖ ਲਓ, ਪਿਛਲੇ ਸਾਲ ਇਹਦੇ ਠੱਲ ਵੀ ਪਾਈ ਸੀ ਆਪਾਂ। ਆਪਾਂ ਹੋਰ ਬੱਚਿਆਂ ਦੇ ਠੱਲਾਂ ਨਹੀਂ ਪਾਉਂਦੇ ਸੀਗੇ, ਇਹ ਰੱਖਣੀ ਸੀਗੀ ਆਪਾਂ ਇਹਦੇ ਤਾਂ ਠੱਲ ਪਾਈ ਸੀ। ਇਹ ਇੱਕ ਇੱਕ ਬਾਈ ਛੱਡੀ ਸੀਗੀ ਆਪਾਂ, ਉੱਦਣ ਇਹ ਹਰ ਗਈ ਸੀ। ਇਹ ਇਹ ਉੱਡਦੀ ਥੱਲੇ ਪੂਰੀ। ਉੱਦਣ ਟੈਂਪਰੇਚਰ ਸੀਗਾ ਬਿਆਲੀ ਤਰਤਾਲੀ, ਥੱਲੇ ਹੀ ਮੱਚ ਗਈ ਇਹ। ਬਿਆਲੀ ਤਰਤਾਲੀ ਟੈਂਪਰੇਚਰ ਸੀ। ਇਹ ਟਾਵਰਾਂ ਜਿੰਨੀ ਉੱਚੀ ਵੀ ਨਹੀਂ ਚੜ੍ਹੀ ਹੈਗੀ ਸਾਰੀ ਦਿਹਾੜੀ 'ਚ। ਦੱਸਿਓ ਜ਼ਰੂਰ ਕਿਵੇਂ ਲੱਗੀ। ਇਹਦੀ ਭੈਣ ਅੱਗੇ ਇਹੀ ਕਬੂਤਰ ਨਾਲ ਲਾਲ ਚੀਨੇ ਨਾਲ ਲੱਗੀ ਹੋਈ ਸੀ, ਛੋਟੇ ਛੋਟੇ ਪਿੰਡਾਂ 'ਤੇ ਖੜ੍ਹ ਕੇ ਉੱਡੇ, ਪੂਰਾ ਵਧੀਆ ਰਿਜ਼ਲਟ ਮਿਲਿਆ। ਲਓ ਜੀ, ਕਰੋ ਇੱਕ ਹੋਰ ਜੋੜਾ ਚੈੱਕ, ਟਾਂਕਿਆਂ ਦਾ ਜੋੜਾ। ਥੱਲੇ ਵਾਲੀ ਜਵਾੜੀ ਇਹਦੀ ਨੀਲੀ ਆ, ਕਾਲੀ ਜੀ। ਆਹ ਦੂਜੀ ਅੱਖ ਦੇਖੋ ਇਹਦੀ, ਟਾਂਕ ਪੈਂਦਾ। ਠੀਕ ਆ ਵੀ, ਦੱਸਿਓ ਜ਼ਰੂਰ ਕਿਵੇਂ ਲੱਗਿਆ। ਇਹ ਵੀ ਟੌਪ ਕਬੂਤਰ ਆਪਣਾ, ਬੜਾ ਜ਼ੋਰ ਮਾਰਦਾ ਇਹ ਤਾਂ, ਅੱਗੇ ਕਢਾਈ ਜਾਂਦਾ। ਆਹ ਦੇਖੋ ਇਹਦਾ ਪੱਲਾ, ਚਿਣੇ ਪਏ ਨੇ ਪਰ ਤਾਂ। ਆਹ ਚੈੱਕ ਕਰੋ ਇਹਦੇ ਪੰਜੇ। ਦੱਸਿਓ ਜ਼ਰੂਰ ਕਿਹੜਾ ਜੋੜਾ ਚੰਗਾ ਲੱਗਿਆ। ਆਹ ਕਰੋ ਇਹਦੇ ਨਾਲ ਦੀ ਮਦੀਨ ਚੈੱਕ। ਇਹ ਸਤਾਈ ਸੌ ਮੁੱਢ 'ਤੇ ਉੱਡੀ ਹੋਈ ਹੈ ਮੋਟਰਸਾਈਕਲ ਨੂੰ, ਸਤਾਈ ਸੌ ਮੁੱਢ 'ਤੇ ਮੋਟਰਸਾਈਕਲ ਨੂੰ ਉੱਡੀ ਹੋਈ ਆ। ਸਤਾਈ ਸੌ ਸੀ ਖਾਨੇ ਸੈਂਤੀ ਸੌ ਸੀ। ਕਰੋ ਚੈੱਕ। ਆਹ ਟਾਂਕ ਪਾਉਂਦੀ ਆ। ਇਹ ਪਹਿਲਾਂ ਘੱਟ ਸੀਗਾ, ਵਧਾਈ ਜਾਂਦੀ ਆ ਹੁਣ। ਟਾਂਕੀ ਕਬੂਤਰੀ ਆਪਣੀ ਇਹ। ਦੱਸਿਓ ਜ਼ਰੂਰ ਕਿਵੇਂ ਲੱਗੀ। ਆਹ ਟੂਸਾ ਰੰਗਿਆ ਇਹਦਾ, ਜਿਵੇਂ ਜਿਵੇਂ ਇਹਨਾਂ ਦੇ ਪੱਠੇ ਰੰਗੇ ਸੀ ਉਹੀ ਰੰਗ ਲੱਗਿਆ ਹੋਇਆ ਜੀ ਕਬੂਤਰਾਂ ਨੂੰ, ਟੂਸਾ ਟੋਰੀਆਂ। ਆਹ ਕਰੋ ਚੈੱਕ ਇਹਦੇ ਪੰਜੇ ਟਾਂਕੀ ਦੇ ਆਪਣੀ ਦੇ। ਕਿਹੜਾ ਜੋੜਾ ਚੰਗਾ ਦੱਸਿਓ ਜ਼ਰੂਰ। ਠੀਕ ਆ ਬਈ। ਆਹ ਕਰੋ ਜੀ ਇੱਕ ਹੋਰ ਜੋੜਾ ਚੈੱਕ। ਆਹ ਵੱਡੀ ਕਬੂਤਰੀ ਦਾ ਪੱਠਾ ਆਪਣੀ ਦਾ, ਜਿਹੜੀ ਆਪਣੀ ਮੇਨ ਕਬੂਤਰੀ ਆ ਛਿਆਲੀ ਹਜ਼ਾਰ ਵਾਲੀ, ਇਹ ਉਹਦਾ ਪੱਠਾ ਲਾਲ ਸਿਰਾ। ਆਹ ਵੱਡੇ ਕਬੂਤਰ ਦੀ ਪੱਠੀ ਆ।
ਡੱਕਿਆਂ ਵਾਲੀ ਵੱਡੇ ਕਬੂਤਰ ਦੀ ਪੱਠੀ ਆ। ਉਹ ਕਬੂ ਵੱਡੀ ਕਬੂਤਰੀ ਦਾ ਪੱਠਾ। ਉਹ ਵੱਡੀ ਕਬੂਤਰੀ ਅਤੇ ਵੱਡੇ ਕਬੂਤਰ ਦੇ ਆਪਸ 'ਚ ਵੀ ਵਧੀਆ ਉੱਡਦੇ ਸੀ, ਫਿਰ ਇਹ ਅਲੱਗ ਅਲੱਗ ਨੇ। ਉਹ 'ਚ ਕਬੂਤਰੀ ਦਾ ਬਲੱਡ ਆ, ਇਹ 'ਚ ਕਬੂਤਰ ਦਾ ਬਲੱਡ ਆ। ਐਂ ਕੀਤਾ ਆਪਾਂ, ਦੂਰ ਕਰਕੇ ਲਾਤੇ। ਉਹ ਜੋੜੇ ਦੇ ਆਪਸ 'ਚ ਵੀ ਬਹੁਤ ਉੱਡਦੇ ਸੀ। ਦੱਸਿਓ ਜ਼ਰੂਰ ਬਾਈ ਕਿਹੜਾ ਜੋੜਾ ਚੰਗਾ ਲੱਗਿਆ। ਇਹ ਤਾਂ ਆਪਣਾ ਸੌ ਪਰਸੈਂਟ ਵਾਲਾ ਹੀ ਜੋੜਾ ਵਾ, ਠੀਕ ਆ ਵੀ। ਬਾਕੀ ਵੀ ਦੱਸਿਓ ਕਿਹੜਾ ਵਧੀਆ ਲੱਗਿਆ ਤੁਹਾਨੂੰ। ਧੰਨਵਾਦ ਬਾਈ ਜਿਹਨੇ ਇੱਥੇ ਤੱਕ ਵੀਡੀਓ ਦੇਖੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਵੀਡੀਓ ਆਉਂਦੀਆਂ ਰਹਿਣਗੀਆਂ ਹੁਣ ਰੋਜ਼ ਦੀ ਰੋਜ਼। ਪਹਿਲਾਂ ਕੰਮਾਂ ਕਾਰਾਂ 'ਚ ਬਿਜੀ ਸੀਗੇ, ਬਾਜ਼ੀਆਂ 'ਚ। ਦੱਸਾਂਗੇ ਨਾਲੇ ਬਾਜ਼ੀਆਂ ਦਾ ਵੀ ਕੀ ਬਣਿਆ ਕੀ ਨਹੀਂ ਬਣਿਆ। ਧੰਨਵਾਦ ਬਾਈ ਬਹੁਤ ਬਹੁਤ।